ਅੱਜ ਸ਼ਾਮ ਭੰਡਾਰੀ ਮਹੱਲੇ ਦੇ ਬਾਹਰ ਬਾਹਰ 7:00 ਸਵਾ 7 ਦੇ ਕਰੀਬ ਮੈਂ ਕਿਸੇ ਕਿਸੇ ਦੇ ਘਰ ਗਿਆ ਤਾਂ ਜੀ ਉੱਥੋਂ ਬਾਹਰ ਨਿਕਲਦਿਆਂ ਹੀ ਮੇਰੇ ਤੇ ਦਾਤਰਾਂ ਨਾਲ ਹਮਲਾ ਕਰ ਦਿੱਤਾ ਗਿਆ ਇੱਕ ਦੇ ਹੱਥ ਦਾਤਰ ਸੀ ਇੱਕ ਦੇ ਹੱਥ ਖਾਲੀ ਹੀ ਉਹਨੇ ਮੇਂ ਜਫਾ ਮਾਰਿਆ ਨਾਲ ਹੀ ਇੱਕ ਹੋਰ ਲੜਕਾ ਜਿਹਦੇ ਹੱਥ ਚਾਕੂ ਸੀ ਚਲੋ ਪਰਮਾਤਮਾ ਦੀ ਦਿਆ ਨਾਲ ਰੱਬ ਦੀ ਮੇਰੇ ਨਾਲ ਮੇ ਤੇ ਬਚਾ ਗਿਆ ਪਰ ਉਹਨਾਂ ਨੇ ਦਾਤਰ ਮੇਰੇ ਸਿਰ 'ਚ ਮਾਰਨ ਦੀ ਕੋਈ ਬੜੀ ਕੋਸ਼ਿਸ਼ ਕੀਤੀ ਆ ਤੇ ਮੈਂ ਹੱਥ 'ਚ ਫੜ ਲਿਆ ਜਿੰਦਰਾ ਕਰਕੇ ਮੇਰੀ ਜਾਨ ਬਚ ਗਈ ਨਹੀਂ ਤਾਂ ਇਹਨਾਂ ਨੇ ਮੇਰਾ ਪੂਰਾ ਰਦਰ ਰੱਖਿਆ ਹੀ ਮਰਨ ਦਾ ਕਿਉਂਕਿ ਮੈਂ ਕਾਫੀ ਚਿਰ ਤੋਂ ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਕਤਲੋ ਗਾਰਤ ਫਰੋਤੀਆਂ ਚਿੱਟੇ ਦੀ ਜਿਹੜੀ ਆ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਸੀ ਤੇ ਉਹਦੇ ਖਿਲਾਫ ਮੈਂ ਬੋਲਦਾ ਰਹਾ ਕਾਫੀ ਚਿਰ ਤੋਂ ਬੋਲਣਾ ਮੈਂ ਇੱਕ ਗੱਲ ਵੀ ਕਹੀ ਪਿੱਛੇ ਜੀ ਕਿ ਪੰਜਾਬ ਬਿਹਾਰ ਬਣ ਗਿਆ ਤੇ ਬਟਾਲਾ ਉਹਦੀ ਰਾਜਧਾਨੀ ਆ ਜਿਹਦਾ ਅੱਜ ਸਬੂਤ ਵੇਖ ਲਓ ਕਿ ਮੈਂ ਖੁਦ ਵੀਰ ਤੇ ਅੱਜ ਹਮਲਾ ਹੋਇਆ ਪੂਰਾ ਮਤਲਬ ਪ੍ਰੀ ਪਲਾਨਡ ਹਮਲਾ ਸੀ ਕੋਈ ਇਹਨਾਂ ਨੂੰ ਪਤਾ ਹੀ ਨਹੀਂ ਮੈਂ ਇੱਥੇ ਬੈਠਾ ਦਾ ਤੇ ਇਹ ਜਿਹੜਾ ਕਿ ਮੈਂ ਜਾ ਕਿਉਂਕਿ ਬਟਾਲਾ ਪਿੱਛੇ ਜੀ ਮੈਂ ਬੰਦ ਕਰਾਇਆ ਉਹ ਵੀ ਬੜੇ ਯੋਰ ਦੇ ਨਾਲ ਲੋਕਾਂ ਦੇ ਸਹਿਯੋਗ ਨਾਲ ਬੰਦ ਕਰਾਇਆ ਕੁਝ ਲੋਕਾਂ ਦੀਆਂ ਅੱਖਾਂ 'ਚ ਰੜਕਦਾ ਜਿਹਦਾ ਰਿਜ਼ਲਟ ਮੈਨੂੰ ਇਹ ਭੁਗਤਣਾ ਪਿਆਗਾ ਇਹ ਇਹ ਸਾਜਿਸ਼ਨਾ ਕੰਮ ਹੋਇਆ ਸਾਰਾ ਬੰਦੇ ਤੇ ਮੌਕੇ ਤੇ ਤਿੰਨ ਸੀ ਉਹ ਤੇ ਬਾਕੀ ਇਹਨਾਂ ਦੇ ਮਗਰ ਮੌਕੇ ਤੇ ਵੀ ਹੋਰ ਬੰਦੇ ਸੀ ਜਿਹੜੇ ਗੈਂਗ ਹੈਗੇ ਸੀ ਜਾਂ ਜਿਹੜੇ ਇਹਨਾਂ ਨਾਲ ਫੋਨ ਤੇ ਓਪਰੇਟ ਆਈ ਆਪਸੀ ਅੱਗੇ ਕਹਿੰਦਾ ਮੈਂ ਤੇ ਉਹ ਗੱਲ ਕਹਿੰਨੀ ਹੁਣ ਵੀ ਉਹ ਗੱਲ ਅੱਗੇ ਵੀ ਕਹਿੰਦਾ ਕਿ ਪੰਜਾਬ ਬਿਹਾਰ ਬਣ ਗਿਆ ਤੇ ਬਟਾਲਾ ਉਹਦੀ ਰਾਜਧਾਨੀ ਹੈ ਜਿਹਦਾ ਸਬੂਤ ਅੱਜ ਤੁਹਾਡੇ ਸਾਹਮਣੇ ਆ ਤੇ ਅਗੋ ਤੁਸੀਂ ਆਪ ਵੇਖ ਲਓ ਕਿ ਪੰਜਾਬ ਕਿਦਾਂ ਲਗਾਤਾਰ ਲੁੱਟਾਂ ਖੋਹਾਂ ਬਟਾਲਾ ਸ਼ਹਿਰ ਦੇ ਵਿੱਚ ਕਤਲ ਹੋ ਰਿਹਾ ਨਸਲ ਹੈ ਜੀ ਅਸੀਂ ਤੁਹਾਡੇ ਸਾਹਮਣੇ ਲਈਆਂ ਨੂੰ ਸੱਟ ਲੱਗੀ ਹੈ ਜੀ ਮੌਕੇ ਤੇ ਆਏ ਤੇ ਵੈਰੀਫਾਈ ਕਰਕੇ ਨਾਲ ਲੈਣੇ ਵੈਰੀਫਾਈ ਕਰਕੇ ਜਦੀ ਬੰਦੀ ਕਰਕੇ ਕਾਰਵਾਈ ਕਰਕੇ ਕਿ ਦੋਸ਼ੀ ਦੇ ਖਿਲਾਫ ਕਾਰਵਾਈ ਕੀਤੀ ਹੈ ਜੀ ਹਾਂ ਜੀ ਕੋਈ ਪਤਾ ਨਹੀਂ ਲੱਗਾ ਜੀ ਵਿਆਹ ਮਤਾ ਉਹ ਲਿਖੇ ਤੇ ਫਿਰ ਬੰਦੀ ਕਾਰਵਾਈ ਕਿੱਥੇ ਹੋਏਗਾ ਨਾ ਕੋਈ ਇਹ ਸਾਡੇ ਹੁਣ ਅਤਲਾ ਮਿਲਣ ਦਾ ਮੌਕਾ ਹੈ ਜੀ ਅਸਲ ਸੋ ਨਾ ਸਲਾਹ ਹੈ ਆ ਸਾਡੇ ਕੋਲ ਨਾ ਟਾਈਮ ਲਗਭਗ 7:45 ਦੇ ਪੇਸ਼ੈਂਟ ਆਇਆ ਰਮੇਸ਼ ਕੁਮਾਰ ਸਾਨਾ ਸ਼੍ਰੀ ਰਾਮ ਲੁਭਾਇਆ ਤੇ ਇਹਨਾਂ ਦੇ ਮਲਟੀਪਲ ਇੰਜਰੀ ਸੀਗੀਆਂ ਅਸੀਂ ਇਹਨਾਂ ਦੀ ਬੰਦੀ ਕਾਨੂੰਨੀ ਕਾਰਵਾਈ ਐਮਐਲਆਰ ਕੱਟ ਦਿੱਤੀ ਹੈ ਤੇ ਕਨਸਰਨ ਪੁਲਿਸ ਸਟੇਸ਼ਨ ਨੂੰ ਅਸੀਂ ਇਹਨਾਂ ਦੀ ਐਮਐਲਆਰ ਭੇਜ ਦਿੱਤੀ ਹੈ ਕਿੰਨੇ ਵਜੇ ਆਏ ਸੀ ਇਹ ਲਗਭਗ 6:30 ਟਾਈਮ 7:45 ਪੀਐਮ ਤੇ ਆਏ ਨੇ ਤੇ ਅਸੀਂ ਉਹਨਾਂ ਨੂੰ ਬੰਦ ਹੀ ਉਹਨਾਂ ਦੀ ਫਸਟਰ ਦੇਖ ਕੇ ਐਡਮਿਟ ਕਰ ਲਿਆ ਹੈ ਤੇ ਪੇਸ਼ੈਂਟ ਦੀ ਐਮਐਲਆਰ ਕੱਟ ਕੇ ਪੁਲਿਸ ਸਟੇਸ਼ਨ ਭੇਜ ਦਿੱਤਾ ਕੰਡੀਸ਼ਨ ਕਿਸ ਤਰ੍ਹਾਂ ਹੈ ਪੇਸ਼ੈਂਟ ਸਟੇਬਲ ਹੈ ਇਸ ਵੇਲੇ ਤੇ ਐਡਮਿਟ ਹੈ